ਅਸੀਂ ਤੁਹਾਡੇ ਨਾਲ ਜਿਹੜੀ ਹੁਣ ਕਵਿਤਾ ਸਾਂਝੀ ਕਰਨੀ ਹੈ, ਇਹ ਉਹ ਹੈ ਕਿ ਪਹਿਲਾਂ ਅਸੀਂ ਕੀ ਖਾਂਦੇ ਪੀਂਦੇ ਸੀ, ਹੁਣ ਅਸੀਂ ਬਾਬਾ ਜੀ ਕੀ ਖਾਂਦੇ ਪੀਂਦੇ ਹਾਂ। ਉਸ ਤਰ੍ਹਾਂ ਦੀ ਗੱਲ ਹੈ ਕਿ ਇੱਕ ਮੁੰਡਾ ਤਾਂ ਕਹੂਗਾ ਕਿ ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ, ਤੇ ਇੱਕ ਮੁੰਡਾ ਆਖੂਗਾ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ। ਤੁਸੀਂ ਆਪ ਹੀ ਦੇਖੋ ਕਿ ਆਪਣੇ ਪਹਿਲਾਂ ਕੀ ਹੁੰਦਾ ਸੀ, ਘਰਾਂ ਦੇ ਵਿੱਚ ਠੰਡੇ ਪਾਣੀ ਵਾਲੀਆਂ ਮੱਟੀਆਂ ਹੁੰਦੀਆਂ ਸੀ ਤੇ ਹੁਣ ਹੈ ਹੀ ਨਹੀਂ ਗੀਆਂ। ਤੇ ਮੈਨੂੰ ਚੰਗਾ ਹੋ ਗਿਆ ਬਾਬਾ ਜੀ, ਧੰਨਵਾਦ ਆਪ ਜੀ ਦਾ। ਜਿਹੜਾ ਸਾਡਾ ਮੁੱਖ ਵਿਸ਼ਾ ਹੈ, ਜਿਨ੍ਹਾਂ ਨੂੰ ਲੈ ਕੇ ਅਸੀਂ ਸਾਰਾ ਕਾਰਜ ਕਰ ਰਹੇ ਹਾਂ ਗੁਰੂਦੇਵ ਦੀ ਕਿਰਪਾ ਸੇ, ਕਿ ਅਸੀਂ ਕਹਿੰਦੇ ਹਾਂ ਕਿ ਅੱਜ ਦੀਆਂ ਨੈਤਿਕ ਸਿੱਖਿਆਵਾਂ ਜਿਹੜੀਆਂ, ਉਹਨਾਂ ਉੱਤੇ ਪਹਿਰਾ ਦੇਣਾ ਹੈਗਾ। ਸਤਿਕਾਰਯੋਗ ਸੱਜਣੋ, ਤੁਸੀਂ ਮੇਰੀ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਅਗਰ ਵਿਸ਼ਵ ਦੀ ਤੀਸਰੀ ਜੰਗ ਲੱਗਦੀ ਹੈ, ਵਿਸ਼ਵ ਦੀ ਤੀਸਰੀ ਜੰਗ ਲੱਗਦੀ ਹੈ ਨਾ, ਉਹ ਹੱਦਾਂ ਬੰਨਿਆਂ ਤੇ ਨਹੀਂ ਲੱਗੂਗੀ। ਵਿਸ਼ਵ ਦੀ ਤੀਸਰੀ ਜੰਗ ਲੱਗੂ ਪਾਣੀ ਕਰਕੇ, ਕਿ ਪਾਣੀ ਦੀ ਘਾਟ ਸਾਨੂੰ ਲੈ ਕੇ ਬਹਿ ਜੂਗੀ। ਪਾਣੀ ਦਾ ਕੋਈ ਬਦਲ ਨਹੀਂਗਾ, ਪਾਣੀ ਦਾ ਬਦਲ ਤਾਂ ਪਾਣੀ ਹੈ। ਇਸ ਕਰਕੇ ਪਾਣੀ ਹੈ ਜਿਹੜਾ, ਉਹਨੂੰ ਬਚਾਉਣਾ ਸਾਡਾ ਮੁੱਢਲਾ ਫਰਜ਼ ਹੋ ਗਿਆ ਹੈ, ਮਹਿਰਮੀਆਂ ਸਾਹਿਬ। ਤੇ ਪਾਣੀ ਆ ਜਿਹੜਾ, ਉਹਨੂੰ ਬਚਾਉਣਾ ਕਿਵੇਂ ਹੈ, ਮੈਂ ਤੁਹਾਡੇ ਨਾਲ, ਕਿਰਪਾ ਕਰਕੇ ਮੇਰੀ ਗੱਲ ਧਿਆਨ ਨਾਲ ਸੁਣਿਓ ਕਿ ਸਿਰਫ ਨਾ ਸਿਰਫ 10 ਤੋਂ ਲੈ ਕੇ 15 ਲੀਟਰ ਪਾਣੀ ਦੀ ਲੋੜ ਹੈ। ਇੱਕ ਬੰਦੇ ਨੂੰ ਨਹਾਉਣ ਵਾਸਤੇ 15 ਲੀਟਰ ਪਾਣੀ ਦੀ ਲੋੜ ਹੈ। ਤੇ ਤੁਸੀਂ ਆਪ ਹੀ ਦੇਖ ਲਓ, ਅਸੀਂ ਡੋਲ੍ਹਦੇ ਕਿੰਨੇ ਆ ਕਿ ਪਾਣੀ ਦਾ ਜਦੋਂ ਆਹ ਰੂਹ ਮਾਤਾ ਦੇ ਉਦਰ ਵਿੱਚ ਲਟਕ ਰਹੀ ਸੀ ਨਾ, ਇਹਨੂੰ ਭਗਵਾਨ ਛੱਡ ਨਹੀਂ ਰਹੇ ਸੀ। ਕਹਿੰਦੇ ਬਹੁਤ ਖਤਰਨਾਕ ਜਾਨਵਰ ਹੈ ਇਹ, ਜਦੋਂ ਧਰਤੀ ਤੇ ਵਗ ਗਿਆ ਫਨਾਹ ਕਰ ਦੂਗਾ। ਜੇ ਜਿਵੇਂ ਕਰਤਾ ਹੈ, ਵਾਤਾਵਰਨ ਅਸੀਂ ਖਰਾਬ ਕਰਤਾ, ਪਾਣੀ ਅਸੀਂ ਖਰਾਬ ਕਰ ਦਿੱਤਾ, ਖਾਣਾ ਪੀਣਾ ਅਸੀਂ ਖਰਾਬ ਕਰ ਦਿੱਤਾ। ਕਿਉਂ ਕਰ ਦਿੱਤਾ? ਕਿ ਉਹ 145 ਕਰੋੜ ਹੋ ਗਏ ਪਿਓ ਦੇ ਪੁੱਤ, 145 ਕਰੋੜ। ਜਦੋਂ ਭਰਾ ਮਾਰੂ ਜੰਗ ਹੋਈ, ਉਸ ਸਮੇਂ ਤੇ ਅਸੀਂ 33 ਕਰੋੜ ਸੀ, ਅੱਜ 145 ਕਰੋੜ ਹੋ ਗਏ ਰਘਬੀਰ ਸਿੰਘ। ਤੇ ਰਾਮਪੁਰੇ ਦੇ ਨੇੜੇ ਕਹਿੰਦੇ 30 ਪਿੰਡਾਂ ਦਾ ਪਾਣੀ ਧਰਤੀ ਦੇ ਥੱਲੇ ਚਲਾ ਗਿਆ। ਉਹਨਾਂ ਦੀਆਂ ਮੋਟਰਾਂ ਪਾਣੀ ਨਹੀਂ ਚੱਕਦੀਆਂ ਤੇ ਬੋਰ ਡੂੰਘੇ ਕਰਨ ਵਾਸਤੇ ਮਸ਼ੀਨਾਂ ਦਾ ਪ੍ਰਬੰਧ ਨਹੀਂ ਹੋ ਰਿਹਾ। ਤੇ ਸਾਡਾ ਕੀ ਹਾਲ ਹੈ, ਤੁਹਾਨੂੰ ਪਤਾ ਹੀ ਹੈ ਕਿੰਨਾ ਪਾਣੀ ਡੋਲ੍ਹਦੇ ਆ। ਡੋਲ੍ਹਦੇ ਕਿਵੇਂ ਆ ਕਿ ਭਗਵਾਨ ਇਹਨੂੰ ਛੱਡ ਨਹੀਂ ਰਿਹਾ ਸੀ, ਤਾਂ ਪਾਣੀ ਦੇਵਤਾ ਕਹਿਣ ਲੱਗਿਆ ਕਿ ਹੇ ਮਹਾਰਾਜ, ਇਹਨੂੰ ਛੱਡ ਦਿਓ, ਮੈਂ ਇਸ ਬੰਦੇ ਦੀ ਹਾਮੀ ਭਰਦਾ। ਕੀ ਹਾਮੀ ਭਰਦਾ? ਕਿ ਜਦੋਂ ਇਹਦਾ ਤੇ ਮੇਰਾ ਮਿਲਾਨ ਹੋਊਗਾ ਨਾ, ਉਦੋਂ ਇਹ ਤੈਨੂੰ ਯਾਦ ਕਰਿਆ ਕਰੂਗਾ।
ਉਹੀ ਗੱਲ ਹੈ, ਜਦੋਂ ਤਾਂ ਆਪਾਂ ਪਾਣੀ ਪੀਂਦੇ ਹਾਂ ਤਾਂ ਆਪਾਂ ਭਗਵਾਨ ਨੂੰ ਯਾਦ ਕਰਦੇ ਹਾਂ, ਜਦੋਂ ਆਪਾਂ ਨਹਾਉਂਦੇ ਹਾਂ ਤਾਂ ਯਾਦ ਕਰਦੇ ਹਾਂ। ਪਰ ਦੁਖਾਂਤ ਵਾਪਰ ਗਿਆ ਕਿ ਹਰ ਘਰ ਵਿੱਚ ਵੱਡੇ ਵੱਡੇ ਬਾਥਰੂਮ ਬਣ ਗਏ ਐ, ਉਹਦੇ ਵਿੱਚ ਪੰਜ ਪੰਜ ਟੂਟੀਆਂ, ਉਹਦੇ ਵਿੱਚ ਵੱਡਾ ਸਾਰਾ ਸ਼ੀਸ਼ਾ ਰਘਬੀਰ ਸਿਆਂ। ਤੇ ਜਦੋਂ ਵੀ ਕਹਿੰਦੇ ਕੋਈ ਬੰਦਾ ਬਾਥਰੂਮ ਵਿੱਚ ਜਾਂਦਾ ਹੈ, ਉਹਨੂੰ ਕੁਝ ਨਾ ਕੁਝ ਆਉਂਦਾ ਹੈ। ਕੀ ਆਉਂਦਾ ਹੈਗਾ? ਜਾਂ ਤਾਂ ਰਾਮ ਰਾਮ ਕਹਿੰਦਾ ਕੋਈ, ਕੋਈ ਅੱਲਾ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ। ਜੇ ਤਿੰਨੇ ਨਾ ਗੱਲਾਂ ਆਉਂਦੀਆਂ ਹੋਣ, ਫਿਰ ਕੋਈ ਸ਼ੀਸ਼ੇ ਮੂਹਰੇ ਲੱਕ ਹਿਲਾਉਂਦਾ ਹੈ, ਕਿਉਂ ਅੰਦਰ ਕਿਹੜਾ ਕੋਈ ਵੇਖਦਾ ਹੈ। ਤੇ ਜੇ ਭਾਈ ਤੀਜੇ ਬੰਦੇ ਹੋਰ ਨੇ ਇੱਕ, ਜਿਨ੍ਹਾਂ ਤੋਂ ਮੈਂ ਡਰਦਾ ਡਲਾ ਨਾ ਮਾਰ ਕੇ ਭੱਜ ਜਾਣ, ਆਹ ਮੁੰਦਰਾਂ ਜੀ ਵਾਲੇ, ਉਹ ਕੀ ਕਹਿੰਦੇ ਆ, ਉਹਨਾਂ ਨੇ ਸਾਰੇ ਕੰਮ ਦਾ ਹੀ ਬੇੜਾ ਖਰਾਬ ਕਰ ਦਿੱਤਾ। ਜੇ ਤੂੰ ਸੋਹਣੀਏ ਬਲੂੰਗੜਾ ਲੈਣਾ, ਸਾਡੇ ਘਰੇ ਬਿੱਲੀ ਸੂਈ ਹੈ। ਜੇ ਤੂੰ ਸੋਹਣੀਏ ਬਲੂੰਗੜਾ ਲੈਣਾ, ਸਾਡੇ ਘਰੇ ਬਿੱਲੀ ਸੂਈ ਹੈ। ਇਹ ਗੀਤ ਵੱਜਿਆ ਹੈ, ਮੈਂ ਨਹੀਂ ਕਹਿੰਦਾ, ਇਹ ਗੀਤ ਸੁਣਿਆ ਤੁਸੀਂ ਸਾਰਿਆਂ ਨੇ। ਫਿਰ ਉਹ ਆਹ ਗਾਉਂਦੇ ਆ, ਟੂਟੀ ਹੁੰਦੀ ਆ ਪਾਲੀ ਔਨ, ਫਿਰ ਉਹ ਆਹ ਗੀਤ ਚੱਲਦਾ ਹੈ, ਜੇ ਤੂੰ ਸੋਹਣੀਏ ਬਲੂੰਗੜਾ ਲੈਣਾ, ਸਾਡੇ ਘਰੇ ਬਿੱਲੀ ਸੂਈ ਹੈ। ਚੱਲੀ ਜਾਂਦਾ, ਟੂਟੀ ਚੱਲੀ ਜਾਂਦੀ ਹੈ। ਫਿਰ ਗੀਤ ਕਦੋਂ ਹਟਦਾ ਹੈ? ਜਦੋਂ ਪਾਣੀ ਹਟ ਜਾਂਦਾ ਹੈ। ਜਦੋਂ ਟੂਟੀ ਚੋਂ ਪਾਣੀ ਹਟ ਜਾਂਦਾ ਹੈ, ਉਦੋਂ ਫਿਰ ਗੀਤ ਮੁੱਕ ਜਾਂਦਾ ਹੈ। ਤੇ ਅੰਦਰੋਂ ਫਿਰ ਆਵਾਜ਼ ਮਾਰਦੇ ਆ ਕਿ ਬੇਬੇ, ਆਹ ਮੋਟਰ ਦਾ ਬਟਨ ਛੱਡੀਂ, ਮੈਂ ਤਾਂ ਹਜੇ ਸਾਬਣ ਨਹੀਂ ਲਾਈ। ਉਹ ਪਿਓ ਦਿਆ ਪੁੱਤਾ, 2000 ਲੀਟਰ ਪਾਣੀ ਡੋਲ੍ਹਤਾ, ਹਜੇ ਤਾਂ ਸਾਬਣ ਨਹੀਂ ਲਾਈ। ਤੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪ ਵੀ ਤੇ ਆਪ ਦੇ ਸਾਰੇ ਪਰਿਵਾਰ ਨੂੰ ਕਹੋ ਕਿ ਪਹਿਲਾਂ ਬਾਲਟੀ ਭਰਨੀ ਆ, ਫਿਰ ਟੂਟੀ ਬੰਦ ਕਰਨੀ ਹੈ। ਪਹਿਲਾਂ ਬਾਲਟੀ ਭਰਨੀ ਆ, ਫਿਰ ਟੂਟੀ ਬੰਦ ਕਰਨੀ ਹੈ। ਜੇ ਤੁਹਾਡਾ ਇੱਕ ਬਾਲਟੀ ਨਾਲ ਨਾ ਸਰੇ ਨਾ, ਤੇ ਦੂਜੀ ਭਰ ਲਿਓ। ਪਾਣੀ ਕਿੰਨਾ ਬਚ ਗਿਆ? ਇਹ ਉਹਨੂੰ ਪਤਾ ਹੁੰਦਾ ਹੈ ਜਿੱਥੇ ਜਿਹੜੀ ਚੀਜ਼ ਦੀ ਘਾਟ ਹੋਵੇ। ਵੇਖੋ, ਸਾਡਾ ਮਿੱਤਰ ਇੱਕ ਰਾਜਸਥਾਨ 'ਚ ਵਿਆਹਿਆ ਗਿਆ, ਵਿਆਹਿਆ ਤਾਂ ਪੰਜਾਬ ਸੀ ਦਾ, ਜੈਸਲਮੇਰ ਕੰਨੀ ਚਲੇ ਗਏ ਪਾਲੀ, ਉਹ ਉੱਥੇ ਰਹਿਣ ਲੱਗ ਗਏ। ਉਹਦੇ ਮਨ ਵਿੱਚ ਆਇਆ ਕਿ ਮੈਂ ਆਪਦੇ ਸਹੁਰਿਆਂ ਦੇ ਜਾਣਾ। ਚੱਲ ਪਿਆ ਪਿਓ ਦਾ ਪੁੱਤ ਤੜਕੇ, ਆਥਣ ਤੱਕ ਜਾਇਆ, ਕਿਤੇ ਪਹੁੰਚਿਆ ਵਿਚਾਰਾ 4-5 ਵਜੇ। ਤੇ ਜਾਣ ਸਾਰ ਉਹਦੇ ਮਨ ਵਿੱਚ ਇਹ ਗੱਲ ਸੀ ਕਿ ਮੈਂ ਜਦੋਂ ਜਾਊਂਗਾ ਨਾ, ਤਾਂ ਮੇਰੇ ਰਿਸ਼ਤੇਦਾਰ ਮਗਰ ਮੂਹਰੇ ਭੱਜੇ ਫਿਰਨਗੇ ਰਘਬੀਰ ਸਿਆਂ। ਕੋਈ ਆਖੂ ਸਰਦਾਰਾ ਮੂੰਹ ਧੋ ਲੈ, ਕੋਈ ਆਖੂ ਪੈਰ ਧੋ ਲੈ, ਕੋਈ ਕੀ ਆਖੂ, ਕੋਈ ਕੀ ਆਖੂ। ਪਰ ਉਹ ਜਾ ਕੇ ਬਹਿ ਗਿਆ, ਕਿਸੇ ਨੇ ਕੁਛ ਨਹੀਂ ਆਖਿਆ। ਉਹ ਆਪ ਹੀ ਕਹਿੰਦਾ, ਕਹਿੰਦਾ ਬਾਈ ਯਾਰ ਥੱਕੇ ਆਏ ਆ, ਮੈਂ ਤਾਂ ਮੂੰਹ ਮੱਥ ਧੋਣਾ ਸੀ, ਨਹਾਉਣਾ ਸੀ। ਕਹਿੰਦਾ ਮੇਰੀ ਗੱਲ ਹੀ ਨਹੀਂ ਸੁਣੀ। ਤੇ ਜਦੋਂ ਵੱਜ ਗਏ 6, ਤਾਂ ਮੈਨੂੰ ਕਹਿੰਦਾ ਮੇਰਾ ਰਿਸ਼ਤੇਦਾਰ ਆ ਕੇ ਬੋਲਦਾ, ਲੈ ਵੀ ਆੜੀਆ, ਹੁਣ ਤੂੰ ਤਕੜਾ ਹੋ ਜਾ, ਤੈਨੂੰ ਨਵ੍ਹਾਵਾਂਗੇ।
ਕਹਿੰਦਾ, ਮੈਂ ਆਖਿਆ ਯਾਰ ਕਿੰਨਾ ਚਿਰ ਹੋ ਗਿਆ ਮੈਨੂੰ ਆਖੀ ਜਾਂਦੇ ਨੂੰ ਵੀ ਮੈਂ ਨਹਾਉਣਾ ਹੈ, ਨਹਾਉਣਾ ਹੈ, ਨਹਾਉਣਾ ਹੈ, ਤੇ ਉਦੋਂ ਮੇਰੀ ਗੱਲ ਹੀ ਨਹੀਂ ਸੁਣੀ ਯਾਰ ਤੁਸੀਂ, ਤੇ ਹੁਣ ਕੀ ਹੋ ਗਿਆ? ਉਹ ਕਹਿੰਦਾ, ਯਾਰ ਗੱਲ ਇਹ ਹੈ ਕਿ ਸਾਡੀ ਮੈਂਸ ਆ ਜਿਹੜੀ ਨਾ, ਉਹਦਾ ਮਿਲਣ ਦਾ ਟਾਈਮ ਹੋ ਗਿਆ, ਉਹ 6 ਵਜੇ ਮਿਲਦੀ ਹੈ। ਉਹ ਕਹਿੰਦਾ, ਯਾਰ ਕਿੱਧਰ ਦਾ ਮੈਂਸ ਦਾ ਮਿਲਣਾ, ਕਿੱਧਰ ਮੇਰੇ ਨਹਾਉਣ ਦੀ ਗੱਲ, ਸਮਝ ਨਹੀਂ ਆਈ ਕੋਈ। ਕਹਿੰਦਾ, ਯਾਰ ਸਮਝਾ ਤਾਂ ਤੈਨੂੰ ਅਸੀਂ ਸਮਝਾਉਣੇ ਆ ਵੀ ਕੀ ਗੱਲ ਹੈ। ਉਹ ਕਹਿੰਦਾ, ਯਾਰ ਦੇਖ ਬਾਈ, ਮਾਫੀ ਚਾਹੁੰਦੇ ਆ, ਤੈਨੂੰ ਮੈਂਸ ਤੇ ਬਿਠਾਵਾਂਗੇ, ਤੈਨੂੰ ਮੈਂਸ ਤੇ ਬਿਠਾਵਾਂਗੇ, ਤੇਰੇ ਉੱਤੇ ਪਾਣੀ ਪਾਵਾਂਗੇ, ਨਾਲੇ ਤਾਂ ਤੂੰ ਨਹਾ ਲੇਂਗਾ, ਨਾਲੇ ਨਹਾ ਲੂ ਮੈਂਸ, ਨਾਲੇ ਤੂੰ ਨਹਾ ਲੇਂਗਾ, ਨਾਲੇ ਨਹਾ ਲੂ ਮੈਂਸ। ਕਿਉਂ ਕਿ ਡੈਫੀਸ਼ੈਂਸੀ ਆਫ ਵਾਟਰ, ਕਿ ਪਾਣੀ ਦੀ ਘਾਟ ਹੈ ਜਿਹੜੀ ਨਾ। ਤੇ ਮੈਨੂੰ ਐ ਲੱਗਦਾ ਹੈਗਾ ਜੇ ਆਪਾਂ ਨਾ ਹਟੇ ਨਾ ਤੇ ਮੈਸਾਂ ਤੇ ਆਪਾਂ ਨੂੰ ਵੀ ਬਿਠਾਉਣਗੇ, ਮੈਸਾਂ ਤੇ ਆਪਾਂ ਨੂੰ ਵੀ ਬਹਿ ਕੇ ਨਹਾਉਣਾ ਪਊਗਾ ਜੇ ਆਪਾਂ ਨਾ ਠੀਕ ਆਏ। ਲੈ ਉਸ ਤਰ੍ਹਾਂ ਦੀ ਗੱਲ ਸੁਣਿਓ ਕਿ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ। ਹੇ ਦੱਸੀਂ ਮੁੰਡਿਆ ਕਿਵੇਂ?
ਹੋ ਪਹਿਲਾਂ ਘਰ ਮੋਢੀ ਸੀ ਮਰਦ ਵੀਰ ਨੋ, ਖੇਤਾਂ ਵਿੱਚ ਹੁੰਦੇ ਸੀ ਬਲਦ ਵੀਰ ਨੋ। ਪੱਤਾ ਲੈ ਕੇ ਖੇਤ ਜਾਂਦੀ ਜੱਟੀ ਹੁੰਦੀ ਸੀ, ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ। ਪਹਿਲਾਂ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ।
ਹੋਏ ਔਰਤਾਂ ਦਾ ਰਾਜ ਧਰਤੀ ਤੇ ਛਾ ਗਿਆ, ਗਾਉਂਦਾ ਜਾਇਆ ਖੇਤਾਂ ਵਿੱਚੋਂ ਖੰਭ ਲਾ ਗਿਆ। ਪੱਤਾ ਲੈ ਕੇ ਖੇਤ ਕਹਿੰਦੇ ਭਈਆ ਆ ਗਿਆ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ।
ਉਹ ਪੱਠਿਆਂ ਦਾ ਗੱਟਾ ਊਠ ਤੇ ਲਿਆਉਂਦੇ ਸੀ, ਹੱਥਾਂ ਨਾਲ ਟੁੱਕ ਬੂਰੀਆਂ ਨੂੰ ਪਾਉਂਦੇ ਸੀ। ਦੁੱਧ ਦਹੀਂ ਮੱਖਣ ਲੱਸੀ ਖੱਟੀ ਹੁੰਦੀ ਸੀ। ਪਹਿਲਾਂ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ। ਵੀਰੋ, ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ।
ਉਹ ਪੱਠਿਆਂ ਦਾ ਗੱਟਾ ਟਾਲ ਤੋਂ ਲਿਆਉਣੇ ਆਂ, ਤੱਕੜੀ ਨਾਲ ਤੋਲ ਬੂਰੀਆਂ ਨੂੰ ਪਾਉਣੇ ਆਂ, ਤੱਕੜੀ ਨਾਲ ਤੋਲ ਬੂਰੀਆਂ ਨੂੰ ਪਾਉਣੇ ਆਂ। ਡੈਰੀ ਵਾਲਾ ਫੈਂਟ ਵੇਖ ਰੇਟ ਲਾ ਗਿਆ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ। ਹੁਣ ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ।
ਓਏ ਆਉਣ ਜਾਣ ਲਈ ਘਰ ਘੋੜੀ ਹੁੰਦੀ ਸੀ, ਲੋਕਾਂ ਵਾਲੀ ਜੁੱਤੀ ਹੱਥ ਜੋੜੀ ਹੁੰਦੀ ਸੀ।
ਸਰੋਂ ਫੁੱਲੀ ਪੱਗ ਜੇਬ ਡੱਟੀ ਹੁੰਦੀ ਸੀ। ਪਹਿਲਾਂ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ। ਚੱਠਾ ਜੀ, ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ।
ਹੋ ਆਉਣ ਜਾਣ ਲਈ ਬੰਬੂ ਕਾਟ ਆ ਗਿਆ, ਜੁੱਤੀ ਨੂੰ ਸਲੀਪਰ ਜੋੜੀ ਤੇਲ ਖਾ ਗਿਆ, ਜੁੱਤੀ ਨੂੰ ਸਲੀਪਰ ਜੋੜੀ ਤੇਲ ਖਾ ਗਿਆ। ਜੇਬ ਖਾਲੀ ਕਰ ਪਾੜਾ ਪੱਗ ਢਾਹ ਗਿਆ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ। ਹੁਣ ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ।
ਉਹ ਕਾਲੀ ਸੂਫ ਘੱਗਰਾ ਪਜਾਮੀ ਰੇਬ ਹੁੰਦੀ ਸੀ, ਦੋਵੇਂ ਹੱਥ ਕੰਗਣ ਪੰਜੇਬ ਹੁੰਦੀ ਸੀ। ਸੱਗੀ ਫੁੱਲਾਂ ਨਾਲ ਗੋਰੀ ਡੱਟੀ ਹੁੰਦੀ ਸੀ। ਪਹਿਲਾਂ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ। ਵੀਰੋ, ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ।
ਹੋ ਕਾਲੇ ਸੂਫ ਘੱਗਰੇ ਤਾਂ ਪਾਉਣਾ ਭੁੱਲ ਗਈ, ਫੈਸ਼ਨਾਂ ਦੀ ਪੱਟੀ ਲਹਿੰਗਿਆਂ ਤੇ ਡੁੱਲ ਗਈ, ਫੈਸ਼ਨਾਂ ਦੀ ਪੱਟੀ ਲਹਿੰਗਿਆਂ ਤੇ ਡੁੱਲ ਗਈ। ਗਹਿਣੇ ਨੇ ਬਣਾਉਟੀ ਸਿਉਣੀ ਰੌਲਾ ਪਾ ਗਿਆ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ। ਵੀਰੋ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ।
ਉਹ ਪਿੰਡ ਵਿੱਚ ਕੋਡੀ ਕੋਲ ਖੇਲ ਹੁੰਦੀ ਸੀ, ਵੈਦ ਦੀ ਦੁਕਾਨ ਉੱਤੇ ਵੇਲ ਹੁੰਦੀ ਸੀ। ਬੀੜੀ ਬੱਤੀ ਨਸ਼ੇ ਦੀ ਨਾ ਹੱਟੀ ਹੁੰਦੀ ਸੀ। ਪਹਿਲਾਂ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ। ਚਾਚਾ, ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ।
ਉਹ ਥਾਪਿਆਂ ਨੇ ਕੌਡੀ ਕੋਲ ਖੇਲ ਦੱਬ ਲਏ, ਵੈਦਾਂ ਨੇ ਦੁਕਾਨਾਂ ਮੂਹਰੇ ਟੈਂਟ ਗੱਡ ਲਏ, ਵੈਦਾਂ ਨੇ ਦੁਕਾਨਾਂ ਮੂਹਰੇ ਟੈਂਟ ਗੱਡ ਲਏ। ਨਸ਼ੇ ਵਾਲਾ ਹੋਕਾ ਦਿੰਦਾ ਘਰੇ ਆ ਗਿਆ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ। ਹੁਣ ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ।
ਉਹ ਮੋਠਾਂ ਵਾਲੀ ਦਾਲ ਹਾਰੇ 'ਚ ਬਣਾਉਂਦੇ ਸੀ, ਬਾਜਰੇ ਦੀ ਰੋਟੀ ਪਾਣੀ ਹੱਥ ਲਾਉਂਦੇ ਸੀ। ਤਾਜੀ ਮੂਲੀ ਬਾਟੇ ਉੱਤੋਂ ਪੱਟੀ ਹੁੰਦੀ ਸੀ। ਪਹਿਲਾਂ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ। ਵੀਰੋ, ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ।
ਉਹ ਜਾਗਦਾ ਨਾ ਜੱਟ ਭਾਣ ਸਿਰ ਆ ਗਿਆ, ਬੇਰਾਂ ਵਾਲਾ ਬਾਗ ਤੋਤਿਆਂ ਨੇ ਖਾ ਲਿਆ, ਬੇਰਾਂ ਵਾਲਾ ਬਾਗ ਤੋਤਿਆਂ ਨੇ ਖਾ ਲਿਆ। ਬਿਜਲੀ ਮਧਾਣੀ ਗੋਰਖਾ ਚਲਾ ਗਿਆ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ। ਹਾਂਜੀ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ।
ਉਹ ਕੁੱਕੜ ਦੀ ਵਾਂਗ ਹੋ ਕੁੱਕੜ ਦੀ ਬਾਂਗ ਜੱਟ ਜਾਗ ਜਾਂਦਾ ਸੀ, ਗੋਪੀਏ ਨੂੰ ਚੱਕ ਵੱਲ ਭਾਗ ਜਾਂਦਾ ਸੀ। ਚਾਟੀ 'ਚ ਮਧਾਣੀ ਪਾਉਂਦੀ ਜੱਟੀ ਹੁੰਦੀ ਸੀ, ਪਹਿਲਾਂ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ। ਬਾਬਾ ਜੀ, ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ।
ਹੋ ਜਾਗਦਾ ਨਾ ਜੱਟ ਭਾਣ ਸਿਰ ਆ ਗਿਆ, ਬੇਰਾਂ ਵਾਲਾ ਬਾਗ ਤੋਤਿਆਂ ਨੇ ਖਾ ਲਿਆ, ਬੇਰਾਂ ਵਾਲਾ ਬਾਗ ਤੋਤਿਆਂ ਨੇ ਖਾ ਲਿਆ। ਬਿਜਲੀ ਮਧਾਣੀ ਗੋਰਖਾ ਚਲਾ ਗਿਆ, ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ, ਹੁਣ ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ।
ਉਹ ਦਰਸ਼ਨ ਪਿਆਰੇ ਗੱਲਾਂ ਯਾਦ ਆਉਂਦੀਆਂ, ਕੁੜੀਆਂ ਸੀ ਰਲ ਮਿਲ ਗਿੱਧਾ ਪਾਉਂਦੀਆਂ, ਕੁੜੀਆਂ ਸੀ ਰਲ ਮਿਲ ਗਿੱਧਾ ਪਾਉਂਦੀਆਂ। ਧੀ ਭੈਣ ਸਾਂਝੀ ਗੱਲ ਰੱਟੀ ਹੁੰਦੀ ਸੀ, ਪਹਿਲਾਂ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ, ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ।
ਹੋ ਦਰਸ਼ਨ ਪਿਆਰੇ ਸਮਾਂ ਕਿਹੜਾ ਆ ਗਿਆ, ਕੁੜੀਆਂ ਨੂੰ ਦਾਜ ਪੌਪ ਗਿੱਧਾ ਖਾ ਗਿਆ, ਕੁੜੀਆਂ ਨੂੰ ਦਾਜ ਪੌਪ ਗਿੱਧਾ ਖਾ ਗਿਆ। ਧੀ ਭੈਣ ਵੰਡ ਝੂਠ ਪੈਰ ਲਾ ਗਿਆ, ਪਾਣੀ ਵਾਲੀ ਮੱਟੀ ਨੂੰ
ਫਰਿੱਜ ਖਾ ਗਿਆ, ਹਾਏ ਓਏ,
ਪਾਣੀ ਵਾਲੀ ਮੱਟੀ ਨੂੰ ਫਰਿੱਜ ਖਾ ਗਿਆ।
ਪਹਿਲਾਂ ਘਰ ਠੰਡੇ ਪਾਣੀ ਵਾਲੀ ਮੱਟੀ ਹੁੰਦੀ ਸੀ।
ਬਹੁਤ ਬਹੁਤ ਧੰਨਵਾਦ। ਬੋਲਦਿਆਂ ਤੋਂ ਤਮਾਮ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਜੀ, ਕਿਰਪਾ ਕਰਕੇ ਤੁਸੀਂ ਸਮਰੱਥ ਹੋ ਮਾਫ ਕਰਨ ਦੇ, ਮਾਫ ਕਰ ਦੇਣਾ। ਤੇ ਸਾਰੇ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਅਈਆਂ ਜਿਹੀਆਂ ਵਿਰਾਸਤੀ ਲਹਿਰਾਂ ਬਣਾਈਏ ਤਾਂ ਕਿ ਸਾਡੀ ਜਿਹੜੀ ਜਵਾਨੀ ਆ ਉਹਨੂੰ ਚੰਗੀਆਂ ਚੰਗੀਆਂ ਗੱਲਾਂ ਸਿੱਖੀਆਂ ਜਾਣ, ਮਾਰੂ ਨਸ਼ਿਆਂ ਤੋਂ, ਮਾੜੀਆਂ ਆਦਤਾਂ ਤੋਂ ਬਚਾ ਸਕੀਏ ਆਪਾਂ ਆਪਣੇ ਬੱਚਿਆਂ ਨੂੰ। ਜਦੋਂ ਵੀ ਆਪਣੇ ਕੋਈ ਚੰਗਾ ਪ੍ਰੋਗਰਾਮ ਹੋਵੇ, ਕੋਈ ਵਿਆਹ ਹੋਵੇ, ਕੋਈ ਸ਼ਾਦੀ ਹੋਵੇ, ਛਠੀ ਹੋਵੇ, ਮੰਗਣਾ ਹੋਵੇ, ਤੇ ਉਦੋਂ ਜ਼ਰੂਰ ਤੁਸੀਂ ਕਵੀਸ਼ਰਾਂ ਨੂੰ ਯਾਦ ਕਰਿਆ ਕਰੋ ਤਾਂ ਕਿ ਸਾਡੀ ਵਿਰਾਸਤ ਹੈ ਜੀ।
ਸ੍ਰੀ ਦਮਦਮਾ ਸਾਹਿਬ ਹੋਰ ਕਮੇਟੀ ਦਾ ਹੀ ਧੰਨਵਾਦ।
ਹਾਂ ਜੀ, ਬਹੁਤ ਸਾਰਾ ਜੀ ਬਾਬਾ ਜੀ ਹੈ ਹੀ ਤੁਹਾਡੇ, ਗੋਲੀ ਕਿਹਦੀ ਤੇ ਗਹਿਣੇ ਕਿਹਦੇ। ਹਾਂ ਜੀ, ਹਾਂ ਜੀ, ਸਾਰੀ ਕਮੇਟੀ ਨੇ ਉਪਰਾਲਾ ਕਰਕੇ ਆਉਣ ਵਾਲੇ ਦਿਨਾਂ ਵਿੱਚ ਆਹ ਮੇਲਾ ਜਿਹੜਾ ਵਿਸ਼ਵ ਪੱਧਰ ਦਾ ਮੇਲਾ ਹੋਣਾ ਜੀ, ਇਹ ਪਹਿਲੇ।